ਬਾਈ ਇੱਕ ਠੀਕ ਆ, ਠੀਕ ਆ।
ਬਾਹ ਕੇ ਲੈ ਜਾਣ, ਤਸੱਲੀ ਕਰਕੇ ਲੈ ਜਾਣ ਕੋਈ। ਬੇਦਾਗ ਟਾਇਰ ਆ ਗਏ।
ਬੇਦਾਗ ਟਾਇਰ ਆ ਗਏ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾਏ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਸੀਂ ਥੰਬਨੇਲ ਤਾਂ ਚੈੱਕ ਹੀ ਕਰ ਲਿਆ ਹੋਊਗਾ। ਅੱਜ ਤੁਹਾਡੇ ਵਾਸਤੇ ਤਿੰਨ ਨਗੀਨੇ ਲਿਆਂਦੇ ਆ, ਇੱਕੋ ਘਰੇ ਖੜੇ ਆ ਤੇ ਕੋਕਾ ਕੰਡੀਸ਼ਨ ਰਹਿਣ ਵਾਲੇ ਆ। ਤੇ ਵੱਧ ਜਾਣਕਾਰੀ ਆਪਾਂ ਬਾਈਆਂ ਤੋਂ ਲਵਾਂਗੇ ਜੀ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਆ ਤਾਂ ਆਪਣੇ ਆਪ ਹੀ ਕਰ ਸਕਦਾ ਸੰਪਰਕ ਸਤੱਤਰ ਇੱਕ ਚੁਹੱਤਰ ਇੱਕ ਨੌਂ ਨੌਂ ਤੇ ਕਰ ਦਿਓ ਵੱਧ ਤੋਂ ਵੱਧ ਵੀਡੀਓ ਸ਼ੇਅਰ ਤੇ ਆਇਓ ਲੈਣੇ ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਤੇ ਟਰਾਲੀ ਵੀ ਦਿਖਾਵਾਂਗੇ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ, ਵਧੀਆ। ਠੀਕ ਆ।
ਪਹਿਲਾਂ ਪਿੰਡ ਤੇ ਜ਼ਿਲ੍ਹਾ ਦੱਸ ਦਿਓ ਜੀ।
ਪਿੰਡ ਆਪਣਾ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਤੇ ਬਾਈਆਂ ਕੋਲੇ ਅੱਠ ਸੌ ਪਚਵੰਜਾ ਖੜਾ, ਕਿੰਨੇ ਮਾਡਲ ਆ ਬਾਈ? ਤੇਰਾਂ, ਤੇਰਾਂ ਮਾਡਲ ਆ ਗਿਆ, ਸਾਰਾ ਓਰੀਜਨਲ ਆ ਗਿਆ।
ਤੇਰਾਂ ਤੇਰਾਂ ਸੌਰੀ।
ਠੀਕ ਆ।
ਹਾਂ
ਆ ਪੈਰ ਪੂਰ ਦਾ ਨਾ ਚੈੱਕ ਕਰਾ, ਸਾਰਾ ਚੈੱਕ ਕਰਾ ਦੇ, ਸੋ ਸਾਰਾ ਚੈੱਕ ਕਰਾ ਦੇ।
ਹਾਂ
ਤੇ ਪੰਜਾਬ ਨੰਬਰ ਆ ਬਾਈ?
ਹਾਂ ਬਾਈ, ਪੰਜਾਬ ਨੰਬਰ।
ਟਾਇਰ ਬਾਈ ਕਿੰਨੇ ਪੈਸੇ ਪਏ ਯਾਰ?
ਬਾਈ ਪਚਾਸੀ ਪੈਸੇ ਪਿਆ ਟਾਇਰ।
ਠੀਕ ਆ, ਪਚਾਸੀ ਪੈਸੇ ਬਾਈ ਕਹਿੰਦੇ ਟਾਇਰ ਪਏ ਆ।
ਹਾਂ, ਫੁੱਲ ਦੇ।
ਆ ਮਰਮਰਾ ਚੈੱਕ ਕਰਾ ਦੇ, ਕਿਸੇ ਪਾਸੇ ਝਰੀਟ ਨਹੀਂ ਹੈਗੀ। ਆ ਮਗਰਾੜ ਮਰੂਨਾ ਚੈੱਕ ਕਰਾ ਦੇ, ਕਿਸੇ ਗਲੇ ਗੁਲੇ। ਚਲਾਈ ਚਲੂਈ ਚ ਕਿਵੇਂ ਆ ਬਾਈ?
ਬਾਈ ਚਲਾਈ ਦਾ ਇੱਕ ਨੰਬਰ ਆ, ਫਸਟ ਪਾਰਟੀ ਦਾ।
ਠੀਕ, ਫਸਟ ਪਾਰਟੀ ਦਾ ਕਿ ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂ, ਡਬਲ ਡਿਸਟ੍ਰੀਬਿਊਟਰ।
ਠੀਕ ਹੈ, ਚੈੱਕ ਕਰਾ ਦੇ ਸਾਰਾ, ਸੀਲ ਦਾ ਬਾਈ ਸਾਰਾ ਓਕੇ।
ਹਾਂ, ਸਾਰਾ ਜੈਨੂਨ ਆ ਵੀਰੇ।
ਸਾਰਾ ਬਾਈ ਕਹਿੰਦੇ ਜੈਨੂਇਨ ਟਰੈਕਟਰ ਆ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਖੜਾਵੇ ਦਾ ਓਕੇ ਜਮਾ।
ਹਾਂ ਹਾਂ, ਚੈੱਕ ਕਰਕੇ ਬਾਹ ਕੇ ਲੈ ਜਾਣਾ, ਕੋਈ ਚੱਕਰ ਨਹੀਂ।
ਇਧਰੋਂ ਪੰਪ ਠੀਕ ਆ, ਤਸੱਲੀ ਕਰਕੇ ਬਾਈ ਕਹਿੰਦੇ ਟਰੈਕਟਰ ਦੇਵਾਂ।
ਹਾਂ ਹਾਂ, ਬਾਹ ਕੇ ਲੈ ਜਾਣਾ ਵੀਰੇ।
ਓਕੇ, ਇਧਰੋਂ ਚੈੱਕ ਕਰਾ ਦੇ ਆ ਬਲਾਕ ਬਲੂਕ ਦਾ ਸਾਰੇ ਚੈੱਕ ਕਰਾ ਦੇ ਇੱਕ ਵਾਰ ਵੀ। ਆਹ ਸੋ ਚੱਕ ਕੇ ਦਿਖਾ ਦਿਓ ਯਾਰ
ਹਾਂ, ਦਿਖਾਣਾ।
ਇੱਕ ਵਾਰ, ਇੱਧਰ ਨਿਗਾਹ ਮਰਵਾ ਦੇ ਬਾਈ। ਆਹ ਚੈੱਕ ਕਰਾ ਦੇ। ਸਾਰਾ ਕਲਰ ਪੇਂਟ ਤੇ ਬਾਈ ਕਹਿੰਦੇ ਓਕੇ ਜਮਾ।
ਜੈਨੂਨ ਆ ਸਾਰਾ ਵੀਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਬਈ ਇਹਦੀ ਚਾਰ ਲੱਖ ਪੰਜਾਹ ਹਜ਼ਾਰ, ਸਾਢੇ ਚਾਰ ਲੱਖ ਕਰਦੇ ਆ, ਬਾਕੀ ਮੌਕੇ ਤੇ ਕਰ ਦਾਂਗੇ ਮਾਂ ਤਾਂ।
ਠੀਕ ਆ, ਬਾਈ ਕਹਿੰਦੇ ਬਾਕੀ ਮੌਕੇ ਤੇ ਕਰ ਦਾਂਗੇ ਮਾਣ ਤਾਣ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਸਾਰਾ ਬਾਈ ਕਹਿੰਦੇ ਸੀਲਡ ਆ, ਕਿਸੇ ਦਸ ਨੰਬਰ ਦੀ ਵੀ ਚਾਬੀ ਬਾਈ ਕਹਿੰਦੇ ਲੱਗੀ ਨਹੀਂ। ਠੀਕ ਆ।
ਹਾਂ ਬਾਈ।
ਤੇ ਦੂਜਾ ਟਰੈਕਟਰ ਲਿਆਂਦਾ ਆਪਾਂ ਸੱਤ ਸੌ ਪੈਂਤੀ, ਇਹ ਕਿੰਨੇ ਮਾਡਲ ਆ ਬਾਈ?
ਆ ਬਾਈ ਦੋ ਹਜ਼ਾਰ ਦੋ ਮਾਡਲ ਆ ਜੀ।
ਦੋ ਹਜ਼ਾਰ ਦੋ ਮਾਡਲ ਆ ਗਿਆ। ਕਲਰ ਪੇਂਟ ਦਾ ਕਿਵੇਂ ਆ ਬਾਈ ਇਹ?
ਬਾਈ ਸਾਰਾ ਜੈਨੂਨ ਟਰੈਕਟਰ ਹੈਗਾ।
ਠੀਕ ਆ, ਬਾਹਰ ਪੰਪ ਵਾਲਾ ਆ ਗਿਆ।
ਹਾਂ, ਬਾਹਰ ਪੰਪ ਵਾਲਾ।
ਠੀਕ ਹੈ, ਚੈੱਕ ਕਰ ਸਕਦਾ ਆ।
ਹਾਂ
ਟਾਇਰ ਚੈੱਕ ਕਰਾ ਯਾਰ ਪਹਿਲਾਂ, ਨਾਲ ਟਾਇਰ ਪਵਾਉਣ ਦੀ ਲੋੜ ਆ ਹਨਾ ਬਾਈ?
ਹਾਂ ਹਾਂ ਹਾਂ,
ਓਕੇ ਆ, ਰਿਮ ਰੁਮ ਚੈੱਕ ਕਰਾ ਦੇ, ਆ ਚੈੱਕ ਕਰਾ ਆਰਾਮ, ਆ ਮਗਰਾੜਾਂ ਚੈੱਕ ਕਰਾ ਦੇ ਤੇ ਆ ਬਾਕੀ ਚੈੱਕ ਕਰਾ ਦੇ, ਲਿੰਕਾਂ ਲੁੰਕਾਂ ਜਮਾ ਓਕੇ ਆ।
ਡਬਲ ਪਾਈਪ ਲੱਗੀ ਹੋਈ ਹੈਗੀ।
ਚਲਾਈ ਚਲੂਈ ਚ ਕਿਵੇਂ ਆ ਬਾਈ?
ਹਾਂ, ਚਲਾਈ ਦਾ ਵੀਰੇ ਇੱਕ ਨੰਬਰ ਆ, ਵਾਹ ਕੇ ਲੈ ਜਾਣਾ ਆਪਣੇ ਕੋਲ।
ਠੀਕ ਆ, ਬਾਈ ਕਹਿੰਦੇ ਇਹ ਵੀ ਤਸੱਲੀ ਕਰਾ ਕੇ ਦੇਵਾਂਗੇ, ਟਰੈਕਟਰ ਬਾਹ ਕੇ ਚੈੱਕ ਕਰਕੇ ਲੈ ਜਾ ਸਕਦਾ।
ਹਾਂ ਹਾਂ, ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ ਆ ਬਾਈ? ਪਾਰਟੀ ਬਾਈ ਇਹ?
ਪਾਰਟੀ ਸੈਕੰਡ ਦਾ ਵੀਰੇ।
ਠੀਕ ਆ, ਸੈਕਿੰਡ ਦਾ। ਤੇ ਆ ਵੀ ਸੋ ਚੱਕ ਕੇ ਦਿਖਾ ਦੇ ਬਾਈ ਇੱਕ ਵਾਰ।
ਹਾਂ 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 ਵੀਰੇ।
ਲੈ ਇੱਧਰ ਮਾਰ ਦੇ ਨਿਗਾਹ, ਕਿਉਂ ਪਿਆਣਾ ਕੰਡੀਸ਼ਨ ਓਕੇ। ਕੀ ਡਿਮਾਂਡ ਕਰਦੇ ਹੋ ਬਾਈ ਇਹਦੀ ਹੁਣ?
ਬਾਈ ਇਹਦੀ ਡਿਮਾਂਡ ਕਰਦੇ ਆ ਆਪਾਂ ਇੱਕ ਲੱਖ ਪਚਾਸੀ ਹਜ਼ਾਰ।
ਇੱਕ ਲੱਖ ਤੇ ਪਚਾਸੀ ਹਜ਼ਾਰ।
ਹਾਂ।
ਕਿੰਨੇ ਦੇ ਦੋਗੇ?
ਮੋਟਾ ਮੋਟਾ ਮਾਣ ਤਾਣ ਕਰ ਦਾਂਗੇ ਜਿੰਨਾ ਕੁ ਆਖਣ ਵੀਰੇ।
ਠੀਕ ਆ, ਬਾਈ ਕਹਿੰਦੇ ਮੌਕੇ ਤੇ ਹੋਰ ਕਰ ਦਾਂਗੇ ਮਾਨਤਾਨ।
ਹਾਂ
ਤੇ ਦੋ ਕੰਡੀਸ਼ਨ ਦੇ ਦਿਖਾਏ ਆ, ਕੰਡੀਸ਼ਨ ਵਾਲੇ ਜਮਾ ਓਕੇ ਰਹਿਣ ਵਾਲੇ ਆ।
ਹਾਂ ਹਾਂ, ਬਾਹ ਕੇ ਲੈ ਜਾਣ, ਤਸੱਲੀ ਕਰਕੇ ਲੈ ਜਾਣ, ਕੋਈ ਚੱਕਰ ਨਹੀਂ।
ਤੇ ਬਾਈ ਇੱਕ ਠੀਕ ਆ, ਦੋਨੇ ਟਰੈਕਟਰ ਬਾਈ ਕਹਿੰਦੇ ਤਸੱਲੀ ਕਰਾ ਕੇ ਦੇਵਾਂਗੇ। ਤੇ ਇੱਕ ਵਾਰ ਪਹਿਲਾਂ ਆਪਣੀ ਲੋਕੇਸ਼ਨ ਦੱਸ ਦੇ ਬਾਈ।
ਹਾਂਜੀ ਬਾਈ, ਆਪਣਾ ਨੀਅਰ ਨੇੜੇ ਰਾਮਬਾਗ ਗੁਰਦੁਆਰਾ, ਪਿੰਡ ਚੀਮਾ ਜੋ ਉੱਪਰ।
ਠੀਕ ਹੈ ਜੀ, ਠੀਕ ਆ। ਤੇ ਟਰਾਲੀ ਖੜੀ ਆ ਬਾਈਆਂ ਕੋਲੇ, ਇਹ ਚੈੱਕ ਕਰਾਉਣਾ।
ਹਾਂਜੀ
ਸਿੰਗਲ ਟਾਇਰ ਹੀ ਆ ਬਾਈ ਟਰਾਲੀ?
ਹਾਂ, ਸਿੰਗਲ ਟਾਇਰ ਹੀ ਆ ਬਾਈ, ਬੇਦਾਗ ਟਾਇਰ ਆ ਗਏ।
ਠੀਕ ਆ। ਬੇਦਾਗ ਟਾਇਰ ਆ ਗਏ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾਏ, ਟਾਇਰ ਪਾਉਣ ਦੀ ਵੀ ਲੋੜ ਹੈ ਨਹੀਂ ਯਾਰ।
ਹਾਂ,
ਜਿਵੇਂ ਹੁਣ ਤੂੜੀ ਦਾ ਸੀਜ਼ਨ ਆਉਂਦਾ, ਬਾਈ ਕਹਿੰਦੇ ਹੁਣ ਜਾਲੀ ਲਵਾ ਦੀਆਂ ਤਾਂ ਜਾਲੀ ਵੀ ਲਵਾ ਸਕਦਾ। ਤੇ ਬਾਈ ਹਿੱਸਾ ਕਿਹੜਾ ਲੱਗਿਆ ਵੇ ਤੇ?
ਇਹ ਸਾਰੇ ਵੀਰੇ ਚੌਸ।
ਠੀਕ ਹੈ, ਚੈੱਕ ਕਰਾਇਆ, ਗਾਡਰ ਗੂਡਰ ਚੈੱਕ ਕਰਾ ਦੇ।
ਹਾਂ,
ਕੰਡੀਸ਼ਨ ਦੀ ਜਮਾ ਓਕੇ ਪਈ ਆ ਯਾਰ।
ਵਿੱਚ ਫਰਸ਼ ਫੁਰਸ਼ ਬਾਈ ਚੈੱਕ ਕਰਾ ਦੇ, ਬੰਗੇ ਬੁੰਗੇ ਨਾਲ ਆ ਬਾਈ।
ਫਰਸ਼ ਚੈੱਕ ਕਰਾ ਦੇ, ਸਾਰਾ ਕੁਝ ਨਾਲ ਮਿਲੂ। ਤੇ ਕੀ ਇਹ ਡਿਮਾਂਡ ਇਹਦੀ ਬਾਈ ਹੁਣ?
ਹਾਂ ਬਾਈ, ਇਹਦੀ ਅੱਸੀ ਹਜ਼ਾਰ।
ਅੱਸੀ ਹਜ਼ਾਰ।
ਹਾਂਜੀ,
ਠੀਕ ਆ ਬਾਈ, ਇਹਦੀ ਵੀ ਡਿਮਾਂਡ ਅੱਸੀ ਹਜ਼ਾਰ ਕਰਦੇ, ਕੋਈ ਬਾਹਲੀ ਨਹੀਂ ਹੈਗੀ। ਤੇ ਇਹ ਵੀ ਪਿੰਡ ਚੀਮਾ, ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਉੱਥੇ ਖੜੀ ਆ। ਤੇ ਬਾਈਆਂ ਨਾਲ ਕਰ ਸਕਦਾ ਸੰਪਰਕ। ਇੱਕ ਵਾਰ ਬਾਈ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਵੀਹ ਉਨਤਾਲੀ ਛੇ ਸੌ ਤਰਾਨਵੇਂ ਜੀ, ਬਾਹਠ ਅੱਠ ਸੌ ਤਿੰਨ ਚਾਲੀ ਦੋ ਸੌ ਅੱਠ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈਆਂ ਨਾਲ ਕਰ ਸਕਦਾ ਸੰਪਰਕ। ਤੇ ਦੋ ਟਰੈਕਟਰ ਦਿਖਾਇਆ ਤੇ ਇੱਕ ਟਰਾਲੀ ਦਿਖਾਈ ਹੈ।
ਹਾਂਜੀ।
ਰੇਟ ਨਾਲ ਕੋਈ ਬਾਹਲਾ ਹੀ ਨਹੀਂ ਹੈਗੇ, ਜਾਇਜ਼ ਜਿਹੇ ਰੇਟ ਰੱਖੇ ਪਿਆ। ਤੇ ਬਾਈਆਂ ਨਾਲ ਕਰ ਸਕਦਾ ਸੰਪਰਕ। ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਇਸ ਨੂੰ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।